ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆਪਣੇ ਅੱਚਰਵਾਲ ਵਾਲੇ ਕੰਮ ਦੀ ਕਲਾਸੀਕਲ ਦੀ ਚਣਾਈ ਪੂਰੀ ਹੋ ਗਈ ਆ। ਇਹ ਬਣ ਗਿਆ ਇਹਦੇ ਵਿੱਚ ਪੋਰਚ। ਪਹਿਲਾਂ ਪੋਰਚ ਉੱਥੇ ਤੱਕ ਹੀ ਸੀਗਾ, ਇਹ ਜਿਹੜਾ ਜੋੜ ਤੁਸੀਂ ਦੇਖ ਰਹੇ ਹੋਗੇ। ਨਕਸ਼ਾ ਨੇ ਘੱਟ ਦਿੱਤਾ ਸੀਗਾ, ਫਿਰ ਆਪਾਂ ਇਹਨੂੰ ਬਾਈਆਂ ਨੂੰ ਕਹਿ ਕੇ ਡਿਜ਼ਾਈਨ ਤਿਆਰ ਕਰਾਇਆ ਆਪ, ਤੇ ਇਹਦਾ ਉੱਧਰ ਗੇਟ ਛੱਡਦਾ ਤੇ ਸਟੇਡਾ ਤੋਂ ਬੰਦ ਕਰਤਾ, ਕਿਉਂਕਿ ਨਹੀਂ ਬਾਸੜ ਬੂਸੜ ਮੀਂਹ ਦਾ ਪਾਣੀ ਬਹੁਤ ਆਉਣਾ ਸੀਗਾ। ਤੇ ਇਹ ਆ ਗਿਆ ਰੂਮ ਉੱਪਰ, ਚੌਦਾਂ ਬਾਈ ਗਿਆਰਾਂ ਦਾ ਇਹ ਰੂਮ ਆ ਇੱਕ, ਤੇ ਇਹਦੇ ਨਾਲ ਉਧਰਲੀ ਸਾਈਡ ਆ ਜਾਣਾ ਗਾ ਇੱਕ ਡਰੈਸਿੰਗ ਰੂਮ ਆਗਾ। ਡਰੈਸਿੰਗ ਰੂਮ ਦੇ ਅੱਗੇ ਜਾਂਦਾ ਗਾ ਬਾਥਰੂਮ। ਇਹ ਹੈਗਾ ਪੰਜ ਬਾਈ ਚਾਰ ਦਾ। ਤੇ ਅੱਗੇ ਆ ਗਿਆ ਰੂਮ, ਵਾਸ਼ਰੂਮ, ਇਹ ਅੱਠ ਬਾਈ ਪੰਜ ਦਾ ਗਾ, ਤੇ ਬਹੁਤ ਸੋਹਣਾ ਕੰਮ ਹੋਇਆ ਗਾ ਇੱਥੇ। ਤੇ ਉਹ ਵੈਂਟੀਲੇਟਰ ਵੀ ਨਕਸ਼ ਵਾਲੇ ਨੇ ਇਹਦਾ ਏਅਰ ਵੈਂਟੀਲੇਟਰ ਦਿੱਤਾ ਨਹੀਂ ਸੀਗਾ, ਤੇ ਬਾਅਦ ਚ ਆਪਾਂ ਇਹ ਵੀ ਲਗਵਾਇਆ। ਤੇ ਅੱਗੇ ਆ ਜਾਣੀ ਆ ਇੱਧਰਲੀ ਸਾਈਡ ਨੂੰ ਲੌਬੀ, ਤੇ ਲੌਬੀ ਦਾ ਕੰਮ ਵੀ ਬਹੁਤ ਸੋਹਣਾ।